ਹਿਮਾਚਲ ਦੇ ਵਿੱਚ ਜ਼ਿਆਦਾ ਵਰਸ਼ਾ ਹੋਣ ਦੇ ਕਾਰਨ, ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਸਮੱਸਿਆ ਆ ਰਹੀ ਹੈ। ਕੁਝ ਸਾਡੇ ਪੰਜਾਬੀਆਂ ਕਿਸਾਨਾਂ ਦੀ, ਸਾਡੇ ਵੀਰਾਂ ਦੀ ਫਸਲ ਵੀ ਪਾਣੀ 'ਚ ਤਬਾਹ ਹੋ ਗਈ ਹੈ। ਔਰ ਅੱਜ ਸਪੈਸ਼ਲੀ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਦਿੱਲੀ ਦੇ ਪੂਰਵ ਮੁੱਖ ਮੰਤਰੀ, ਅੱਜ ਕਪੂਰਥਲਾ ਸੁਲਤਾਨਪੁਰ ਲੋਧੀ ਵਿੱਚ ਆਏ ਸਨ। ਅਸੀਂ ਉਹਦੇ ਨਾਲ, ਸਾਡੇ ਨਾਲ ਕਪੂਰਥਲੇ ਤੋਂ ਮੈਂਬਰ ਪਾਰਲੀਮੈਂਟ ਸਾਡੇ ਸੰਤ ਸੀਚੇਵਾਲ ਜੀ ਔਰ ਸਾਡੇ ਜਲੰਧਰ ਦੇ ਹਲਕਾ ਇੰਚਾਰਜ ਦਿਨੇਸ਼ ਢੱਲ ਜੀ, ਸੈਂਟਰ ਤੋਂ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ ਔਰ ਮੈਂ ਔਰ ਸਾਡੇ ਹੋਰ ਬਹੁਤ ਸਾਰੇ ਸਾਥੀ ਜਲੰਧਰ ਤੋਂ ਅਸੀਂ ਨਾਲ ਨੇਤਾ ਜੀ ਨਾਲ ਆਏ ਸੀ। ਔਰ ਸਾਡੇ ਕਪੂਰਥਲੇ ਤੋਂ ਖਾਸ ਕਰਕੇ ਮੇਰੇ ਵੀਰ ਕੰਵਰ ਇਕਬਾਲ ਸਿੰਘ ਜੀ, ਜਿਹੜੇ ਕਿ ਸਾਡੇ ਕਪੂਰਥਲਾ ਜ਼ਿਲ੍ਹੇ ਦੇ ਟ੍ਰੇਡ ਵਿੰਗ ਦੇ ਪ੍ਰਧਾਨ ਨੇ, ਉਹ ਵੀ ਸਾਨੂੰ ਉੱਥੇ ਆਪਣੇ ਸਾਥੀਆਂ ਨਾਲ ਮਿਲੇ। ਔਰ ਅਸੀਂ ਸਾਰੇ ਹੀ, ਸਾਡੇ ਨਾਲ ਅਰੋੜਾ ਮਹਾਸਭਾ ਦੇ ਪੰਜਾਬ ਦੇ ਚੇਅਰਮੈਨ ਗਰੋਵਰ ਸਾਹਿਬ, ਅਸੀਂ ਸਾਰੇ ਉੱਥੋਂ ਉੱਥੇ ਆ ਕੇ ਦੇਖ ਕੇ ਆ ਰਹੇ ਹਾਂ, ਹਾਲਾਤ ਦੇਖ ਕੇ, ਕਿਉਂਕਿ ਜੋ ਅੱਜ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ, ਅਗਰ ਕਿਹਾ ਜਾਏ, ਮੁਸੀਬਤ ਦਾ ਸਮਾਂ ਹੈ। ਅੱਜ ਸਾਡੇ ਬਹੁਤ ਸਾਰੇ ਕਿਸਾਨ ਵੀਰ ਜਿਨ੍ਹਾਂ ਦੀਆਂ ਫਸਲਾਂ ਸਾਰੀਆਂ ਤਬਾਹ ਹੋ ਗਈਆਂ, ਉਹਨਾਂ ਨੂੰ ਸਰਕਾਰ ਦੀ ਵੀ ਸਹਾਇਤਾ ਦੀ ਲੋੜ ਹੈ ਔਰ ਆਪਣੇ ਸਾਥੀਆਂ ਦੀ, ਭੈਣਾਂ ਭਰਾਵਾਂ ਦੀ ਵੀ ਮਦਦ ਦੀ ਲੋੜ ਹੈ।
ਨਹੀਂ, ਜੇ ਗੱਲ ਕਰੀਏ, ਕਹਿ ਲਓ ਕਿ ਲੋਕ ਜ਼ਿਆਦਾਤਰ ਪੋਲੀਟੀਕਲ ਜਿਹੜੀ ਇਹ ਪਾਰਟੀਆਂ ਵਾ, ਫੋਟੋਆਂ ਖਿਚਾਉਣ ਤੱਕ ਹੀ, ਮਤਲਬ ਕਿ ਜਾਂ ਇੱਧਰ ਕੰਮਾਂ ਨੂੰ ਹੀ ਅੱਗੇ ਆ ਰਹੀ ਹੈ ਵਾ, ਤਾਂ ਕਹਿ ਲਓ ਕਿ ਬਾਕੀ ਸਰਕਾਰ ਦੇ ਉੱਤੇ ਵੀ ਗੰਭੀਰ ਆਰੋਪ ਲਗਾਏ ਜਾਂਦੇ ਆ।
ਇਸ ਸਮੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਹੈ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਸ ਦਿਨ ਦਾ ਇੱਥੇ ਹੜ੍ਹ ਆਇਆ ਕਪੂਰਥਲੇ, ਪਹਿਲੇ ਦਿਨ ਤੋਂ ਹੀ ਉਹ ਕਪੂਰਥਲੇ ਆਏ ਸਨ। ਉਹਨਾਂ ਨੇ ਉਸ ਦਿਨ ਕਿਹਾ ਸੀ ਕਿ ਅਸੀਂ ਕਿਸਾਨਾਂ ਦਾ ਜੋ ਵੀ ਨੁਕਸਾਨ ਫਸਲਾਂ ਦਾ ਹੋਏਗਾ, ਉਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੇ ਫਸਲਾਂ ਠੇਕੇ 'ਤੇ ਲੈ ਕੇ ਬੀਜੀਆਂ ਨੇ, ਔਰ ਚਾਹੇ ਕੋਈ ਮਜ਼ਦੂਰ ਹੈਗਾ, ਚਾਹੇ ਉਸ ਪਿੰਡ ਦਾ ਵਪਾਰੀ ਹੈਗਾ, ਜਿਹਦਾ ਜੋ ਵੀ ਨੁਕਸਾਨ ਹੋਏਗਾ, ਪੰਜਾਬ ਸਰਕਾਰ ਉਹਦੀ ਪੂਰਤੀ ਕਰੇਗੀ, ਉਹਦੀ ਭਰਪਾਈ ਕਰੇਗੀ। ਸੋ ਅਸੀਂ ਇਹਨਾਂ ਚੀਜ਼ਾਂ 'ਚ ਬਲੀਵ ਨਹੀਂ ਰੱਖਦੇ। ਫੋਟੋ ਖਿਚਾਉਣੀਆਂ, ਇਹ ਕੁਛ ਆਪੋਜੀਸ਼ਨ ਜਿਹੜੀ ਹੈਗੀ ਜਿਹਨਾਂ ਨੇ ਕੁਛ ਨਹੀਂ ਕੀਤਾ। ਅੱਜ ਕੋਈ ਵੀ ਦੇਖੋ, ਅੱਜ ਕੇਂਦਰ 'ਚ ਜੋ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਪੰਜਾਬ ਦਾ ਕੋਈ ਵੀ ਬੀਜੇਪੀ ਨੇਤਾ ਨਹੀਂ ਬੋਲਿਆ ਕਿ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਮੀਡੀਏਟਲੀ ਗ੍ਰਾਂਟ ਮਿਲਣੀ ਚਾਹੀਦੀ ਹੈ।
ਜੇ ਆਪਾਂ ਗੱਲ ਕਰੀਏ ਸੁਲਤਾਨਪੁਰ ਦੀ, ਉੱਥੇ ਦੇ ਵਿਧਾਇਕ ਜਿਹੜੇ ਕਿ ਰਾਣਾ ਇੰਦਰ ਪ੍ਰਤਾਪ ਕਹਿ ਰਹੇ ਆ ਕਿ ਜਿੰਨੀ ਮਦਦ ਮੇਰੇ ਵੱਲੋਂ ਕੀਤੀ ਜਾ ਰਹੀ ਹੈ, ਸਰਕਾਰ ਵੱਲੋਂ ਕੁਛ ਵੀ ਕੀਤਾ ਨਹੀਂ ਜਾ ਰਿਹਾ ਵਾ।
ਦੇਖੋ, ਇੱਕ ਸਿਰਫ ਕਹਿ ਦੇਣ ਦੇ ਨਾਲ ਮਦਦ ਨਹੀਂ ਹੋ ਜਾਂਦੀ। ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹਿ ਦੇਵੋ, ਪ੍ਰੈਕਟੀਕਲੀ ਸਾਰੇ ਲੋਕੀ ਜਾਣਦੇ ਨੇ, ਸਾਰਾ ਪੰਜਾਬ ਜਾਣਦਾ ਕਿ ਆਮ ਆਦਮੀ ਪਾਰਟੀ ਦਾ ਦੇ ਮੁੱਖ ਮੰਤਰੀ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ,
ਪਰ ਸੁਲਤਾਨਪੁਰ ਦੇ ਲੋਕਾਂ ਦਾ ਵੀ ਇਲਜ਼ਾਮ ਆ ਕਿ
ਪ੍ਰਧਾਨ ਜਿਹੜੇ ਹੈਗੇ ਨੇ ਸਾਡੇ ਅਮਨ ਅਰੋੜਾ ਜੀ, ਉਹਦੇ ਨਾਲ ਜਿੰਨੇ ਪੰਜਾਬ ਸਰਕਾਰ ਦੇ ਮਿਨਿਸਟਰ ਹੈਗੇ ਨੇ, ਔਰ ਮੇਰੀ ਔਰ ਮੁੰਡੀਆ ਜੀ ਦੀ ਸਪੈਸ਼ਲ ਡਿਊਟੀ ਲੱਗੀ ਹੈਗੀ ਹੈ ਕਪੂਰਥਲੇ ਦੀ। ਮੈਂ ਲਗਾਤਾਰ ਆ ਰਿਹਾ ਔਰ ਸਾਰੇ ਇੱਥੋਂ ਦੇ ਚੇਅਰਮੈਨ ਸਾਹਿਬਾਨ, ਸਾਡੇ ਵਲੰਟੀਅਰ ਸਾਹਿਬਾਨ, ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪੰਜਾਬ ਦੇ ਵਿੱਚ ਕਿਸਾਨਾਂ ਦੀ, ਜਿਹੜੇ ਲੋਕੀ ਹੜ੍ਹ ਪੀੜਤ ਹੈਗੇ ਨੇ, ਉਹਨਾਂ ਦੀ ਮਦਦ ਲਗਾਤਾਰ ਕਰ ਰਿਹਾ।
ਤੁਸੀਂ ਕਹਿੰਦੇ ਬੀਜੇਪੀ ਨੇ ਕੁਝ ਕੀਤਾ ਨਹੀਂ ਹੈਗਾ, ਪਰ ਬੀਜੇਪੀ ਤਾਂ ਬੜੀ ਖੁਸ਼ ਹੈ ਕਿ 5 ਕਰੋੜ ਰੁਪਇਆ ਭੇਜਿਆ।
5 ਕਰੋੜ ਰੁਪਏ, ਦੇਖੋ ਤੁਸੀਂ, ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਨੁਕਸਾਨ ਹੈਗਾ, ਇਹ ਬਹੁਤ ਭਾਰੀ ਨੁਕਸਾਨ ਹੈਗਾ। 5 ਕਰੋੜ ਜਿਹੜਾ ਹੈਗਾ, ਚਲੋ ਠੀਕ ਹੈ, ਧੰਨਵਾਦ ਕਰਨੇ ਆ ਅਸੀਂ ਹਰਿਆਣਾ ਸਰਕਾਰ ਦਾ, ਕੋਈ ਤੁਹਾਡੀ ਸਹਾਇਤਾ ਕਰਦਾ ਹੈਗਾ, ਅਸੀਂ ਉਹਦੇ ਧੰਨਵਾਦੀ ਹਾਂ। ਪਰ ਜਿੰਨੀ ਕੇਂਦਰ ਸਰਕਾਰ ਨੂੰ ਮੇਨ ਜੋ ਲੋੜ ਹੈਗੀ, ਕੇਂਦਰ ਸਰਕਾਰ ਨੂੰ ਅੱਗੇ ਆ ਕੇ, ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ, ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਮੰਗ ਰੱਖਣ ਦੀ ਲੋੜ ਨਹੀਂ ਪੈਣੀ ਚਾਹੀਦੀ। ਉਹਨਾਂ ਨੂੰ ਖੁਦ ਅੱਗੇ ਆ ਕੇ ਸਾਡਾ ਜੋ ਹੈ ਪੰਜਾਬ ਦਾ ਨੁਕਸਾਨ, ਉਹਦਾ ਸਰਵੇ ਕਰਾ ਕੇ ਪੂਰਾ ਕਰਨਾ ਚਾਹੀਦਾ ਹੈ।
ਜੇ ਗੱਲ ਕਰੀਏ ਸਮਾਜ ਸੇਵੀ ਸੰਸਥਾ ਜਿਹੜੀ ਕਿ ਹਰ ਇੱਕ ਤਰ੍ਹਾਂ ਦੀ ਸੇਵਾ ਲੈ ਕੇ ਜਾ ਰਹੀ ਆ, ਪਰ ਕਿਤੇ ਨਾ ਕਿਤੇ ਸਰਕਾਰ, ਪ੍ਰਸ਼ਾਸਨ ਉਹਨਾਂ ਦੀ ਜਿਹੜੀ ਸੇਵਾ ਕੀ ਕਹਿੰਦੇ ਇੱਥੇ ਜਮ੍ਹਾਂ ਕਰਾ ਲਓ ਤਾਂ ਬਾਅਦ 'ਚ ਆਪਣੇ ਸਟੀਕਰ ਲਾ ਕੇ ਪਾਰਟੀ ਵੱਲੋਂ ਕਹਿ ਲਓ ਕਿ ਜਨਤਾ ਤੱਕ ਪਹੁੰਚਾਈ ਜਾ ਰਹੀ ਹੈ। ਇੱਦਾਂ ਦੀ ਵੀ ਗੱਲਾਂ ਦੇਖਣ ਨੂੰ ਮਿਲਦੀਆਂ ਵਾ।
ਦੇਖੋ, ਜਿਹੜੀ ਸਰਕਾਰ ਹੁੰਦੀ ਏ ਉਹ ਲੋਕਾਂ ਦੁਆਰਾ ਬਣਾਈ ਜਾਂਦੀ ਹੈ। ਅਗਰ ਕੋਈ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਉਹ ਸਹਿਯੋਗ ਕਰ ਰਹੇ ਨੇ, ਉਦਯੋਗਪਤੀ ਸਹਿਯੋਗ ਕਰ ਰਹੇ ਨੇ, ਔਰ ਪੰਜਾਬ ਸਰਕਾਰ ਵੱਲੋਂ ਜੋ ਉਹਨਾਂ ਨੂੰ ਸਹਾਇਤਾ ਆ ਰਹੀ ਹੈ, 71 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਪੰਜਾਬ ਹੜ੍ਹ ਪੀੜਤਾਂ ਲਈ ਸਾਰਿਆਂ ਜ਼ਿਲ੍ਹਿਆਂ ਨੂੰ ਆਇਆ ਔਰ ਜਲੰਧਰ ਨੂੰ 5 ਕਰੋੜ ਰੁਪਈਆ ਆਇਆ ਹੈ ਇਕੱਲੇ ਜਲੰਧਰ ਨੂੰ। ਇੱਦਾਂ ਹੀ ਕਪੂਰਥਲੇ ਨੂੰ ਤਕਰੀਬਨ ਇੰਨਾ ਕਿ ਥੋੜ੍ਹਾ ਜ਼ਿਆਦਾ ਆਇਆ ਹੋਏ। ਔਰ ਮੇਰੇ ਡੀਸੀ ਸਾਹਿਬ ਨਾਲ ਗੱਲ ਹੋਈ ਹੈਗੀ ਏ, ਉਹਨਾਂ ਕਿਹਾ ਹੈ ਕਿ ਜਿੰਨੇ ਵੀ ਹੜ੍ਹ ਪੀੜਤ ਹੈਗੇ ਨੇ ਉਹਨਾਂ ਨੂੰ ਰਾਸ਼ਨ ਦੀ ਕੋਈ ਕਮੀ ਨਹੀਂ, ਈਵਨ ਉਹਨਾਂ ਕੋਲ 6-6 ਮਹੀਨੇ ਦਾ ਰਾਸ਼ਨ ਇਕੱਠਾ ਹੋ ਗਿਆ ਹੈ। ਉਹਨਾਂ ਨੂੰ ਜੋ ਚਾਹੀਦਾ ਹੈਗਾ ਕੇਵਲ ਇਹੋ ਹੀ ਹੈਗਾ ਕਿ ਹੁਣ ਪਾਣੀ ਉਤਰ ਜਾਏ ਤਾਂ ਕਿ ਉਹਨਾਂ ਦੇ ਲੋਕਾਂ ਦੇ ਹਾਲਾਤ ਠੀਕ ਹੋ ਜਾਣ। ਉਹਨਾਂ ਨੂੰ ਕਿਸੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਆਲਰੇਡੀ ਸਰਕਾਰ ਉਹਨਾਂ ਨੂੰ ਮੁਹੱਈਆ ਕਰਾ ਰਹੀ ਹੈ। ਸੋ ਦੇਖਣ 'ਚ ਆਇਆ ਹੈਗਾ ਕਿ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਆਫਤ ਆਉਣ ਦੇ ਬਾਅਦ, ਬਿਪਤਾ ਆਉਣ ਦੇ ਬਾਅਦ, ਦੁੱਖ ਆਉਣ ਦਾ ਸੰਕਟ ਆਉਣ ਦੇ ਬਾਅਦ ਸਾਰੀ ਪੰਜਾਬ ਸਰਕਾਰ ਅੱਜ ਲਗਾਤਾਰ ਹਰ ਆਦਮੀ, ਚਾਹੇ ਡਿਪਟੀ ਕਮਿਸ਼ਨਰ ਹੈ, ਚਾਹੇ ਐਸਡੀਐਮ ਹੈ, ਚਾਹੇ ਤਹਿਸੀਲਦਾਰ ਹੈ, ਚਾਹੇ ਕੋਈ ਪਾਰਟੀ ਦਾ ਚੇਅਰਮੈਨ ਹੈਗੇ, ਐਮਐਲਏ ਹੈਗੇ, ਹਲਕਾ ਇੰਚਾਰਜ, ਸਾਰੇ ਅਸੀਂ ਲੱਗੇ ਹੈਗੇ ਹਾਂ ਔਰ ਉਹਦੇ ਨਾਲ ਬੜੀ ਵੱਡੀ ਰਾਹਤ ਮਿਲ ਰਹੀ ਹੈ ਔਰ ਲੋਕਾਂ ਨੂੰ ਜੋ ਹੈ ਸਹੂਲਤ ਮਿਲਣ ਦੇ ਕਾਰਨ ਜੋ ਵੀ ਹਾਲਾਤ ਨੇ ਵਿਦਇਨ ਕੰਟਰੋਲ ਹੈਗੇ ਨੇ।